ਉਹ ਉਹ ਕਹਿੰਦੇ ਵੀ ਇਹਦੀਆਂ ਸੱਟਾਂ ਸੁੱਟਾਂ ਲਿਖਣੀਆਂ ਸੀ ਵੀ ਕਿੰਨੀਆਂ ਡੂੰਘੀਆਂ, ਕੀ ਮਰ ਵੀ ਸਕਦੀ ਹੈ, ਕਿਵੇਂ ਉਹ ਲਿਖਣ ਵਾਲਾ ਪਿਆ ਗਾ। ਪਰਚਾ ਇੱਕ ਰਛਪਾਲ ਸਿੰਘ ਤੇ ਜਸਵੰਤ ਸਿੰਘ ਦੇ ਦੋ ਜਣਿਆਂ ਦੇ ਐਫ I R. Rajwinder Kaur. Ravi.
Ravi Nabu ਨੂੰ ਚੜਾ ਲਿਆ, ਮੈਂ ਕਿਹਾ ਚੱਲ ਤੁਹਾਨੂੰ ਬੀਬੀ ਨੂੰ ਉੱਥੇ ਚੜਾ ਲਿਆ। ਨਬੂ ਨੂੰ ਭਾਲੂ ਕਰਦੇ ਨੇ, ਤੁਹਾਨੂੰ ਖਤਰਾ ਹੈ ਤਾਂ ਤੇ ਜਿਹੜੀ ਕਾਰਵਾਈ ਬਣਦੀ ਆ ਉਹ ਕਰੋ।
ਹਾਂ। ਹੂੰ।
ਮੈਂ ਕਿਹਾ, ਇੱਕ ਤਾਂ ਕਹਿੰਦੀ ਮੈਂ ਸੰਨੀ ਕਰਨੀ ਆ, ਇੱਕ ਕਹਿੰਦੀ ਮੈਂ ਜਾਣਾ ਸੀ।
ਇਹ ਜੀ ਕੀ ਸੀ ਰਾਜੂ ਨਾ ਰੁਪਿੰਦਰ ਕੌਰ, ਰੁਪਿੰਦਰ ਕੌਰ।
ਉਹ ਕਹਿੰਦਾ ਮੈਂ ਵੀ ਆਉਣਾ ਉੱਥੇ ਤਾਂ।
ਹਾਂ ਹਾਂ। ਸੀਗੇ ਉਹ ਹੈ ਨਹੀਂ ਹੈ। ਦੂਏ ਤੇ ਦੱਸੀ ਨਹੀਂ ਇਹ ਲਿਖਣਾ ਸੀ।
ਕੀ ਨਾਮ ਹੈ ਜੀ?
ਰਾਜਵਿੰਦਰ ਕੌਰ ਆ ਜੀ। ਉੱਥੇ ਨਹੀਂ ਬੋਲਿਆ ਨਹੀਂ ਜਾਣਾ।
ਪਾਣੀ ਦਾ ਰੇੜਾ ਇਸ ਦੇ ਵਿੱਚ ਜਵਾਕ ਕਿਹੜੇ
ਉਹ ਉਹ ਕਹਿੰਦੇ ਵੀ ਇਹਦੀਆਂ ਸੱਟਾਂ ਸੁੱਟਾਂ ਲਿਖਣੀਆਂ ਸੀ ਵੀ ਕਿੰਨੀਆਂ ਡੂੰਘੀਆਂ, ਕੀ ਮਰ ਵੀ ਸਕਦੀ ਹੈ, ਕਿਵੇਂ ਉਹ ਲਿਖਣ ਵਾਲਾ ਪਿਆ ਗਾ। ਪਰਚਾ।
ਕੀ ਨਾਮ ਹੈ ਤੁਹਾਡਾ?
ਰਾਜਵਿੰਦਰ ਕੌਰ ਆ ਜੀ।
ਠੀਕ ਆ। ਰਾਜਵਿੰਦਰ ਕੌਰ ਆ ਜੀ। ਇਹ ਬਸ ਐਂ ਸੀ ਵੀਰੇ, ਗਲਤ ਥਾਵਾਂ 'ਤੇ ਜਾਂਦਾ ਸੀ, ਅਸੀਂ ਰੋਕਦੇ ਸੀਗੇ, ਬਸ ਇਹਦੇ ਕਾਰਨ ਬਸ ਉਹਨੇ ਮੈਨੂੰ ਐਂ ਕਰਤਾ। ਇਹ ਪਰਸੋਂ ਬਾਰਾਂ ਕੁ ਵਜੇ ਹੋਈ ਹੈ ਵੀਰੇ। ਮੁੰਡੇ ਰੋਟੀ ਲੈ ਕੇ ਜਾਂਦੀ ਸੀ ਮੈਂ ਕੈਂਚੀਆਂ 'ਤੇ, ਅੱਡੇ 'ਤੇ ਮੈਨੂੰ ਕੁੱਟਿਆ ਇਹਨੇ ਘੇਰ ਕੇ। ਸਿਰ 'ਚ ਆ ਵੀਰੇ ਅੱਸੀ ਨੱਬੇ ਟਾਂਕੇ, ਬਾਂਹ 'ਤੇ ਆ, ਹੋਰ ਸਾਰੇ ਕਿਤੇ ਸੱਟ ਤੇ। ਨੱਬੇ ਟਾਂਕੇ ਲੱਗੇ ਵੀਰੇ ਸਿਰ 'ਤੇ ਵੀ। ਇਹੀ ਜ਼ਿੰਮੇਵਾਰ ਹੈ ਵੀਰੇ, ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ, ਮੈਨੂੰ ਵੀ ਹੁੰਦੀ ਹੈ, ਮੇਰੇ ਕੋਈ ਜਵਾਕਾਂ ਨੂੰ ਵੀ ਹੁੰਦੀ ਹੈ ਪਰਿਵਾਰ 'ਚ। ਹੂੰ ਘਰ ਵਾਲਾ ਵੀਰੇ ਮੇਰੇ ਸਰਪੰਚ ਆ ਵੀਰੇ। ਕੁਛ ਟਾਈਮ ਵੀਰੇ ਪਹਿਲਾਂ ਇਹ ਸਾਨੂੰ ਐਂ ਤੰਗ ਕਰਦਾ ਰਿਹਾ। ਪੋਤੀ ਹੋਈ ਸੀ ਮੇਰੇ ਥੋੜ੍ਹਾ ਟਾਈਮ ਪਹਿਲਾਂ, ਜਦੋਂ ਅਸੀਂ ਉਹਨੂੰ ਲੈ ਕੇ ਆਏ, ਦਿਨ ਰਾਤ ਹੀ ਲੜਾਈ ਝਗੜਾ ਕਰਦਾ ਰਿਹਾ। ਅਸੀਂ ਉਹਨੂੰ ਸੈਂਟਰ 'ਚ ਚੁਕਾ ਤਾ। ਉੱਥੋਂ ਸਾਡੇ ਫੁੱਫੜ ਸੀਗਾ, ਉਹਨੇ ਉਹਨਾਂ ਨੂੰ ਫੋਨ ਫਾਨ ਕਰਕੇ ਮੁੰਡੇ ਤੋਂ ਧਮਕੀਆਂ ਦੇ ਕੇ ਨੰਬਰ ਲੈ ਲਿਆ, ਉਹਨਾਂ ਨੂੰ ਫੋਨ ਕਰਤਾ, ਕਹਿੰਦੇ ਵੀ ਨਹੀਂ ਮੈਂ ਮੁਲਾਜ਼ਮ ਲੈ ਕੇ ਆਉਂਦਾ, ਸਾਡੇ ਬੰਦੇ ਨੂੰ ਛੱਡੋ। ਇਹ ਮੇਰੇ ਘਰ ਵਾਲੇ ਨੇ ਕਰਿਆ ਵੀਰੇ, ਉਹਦੇ ਕਹਿਣ 'ਤੇ ਕਰਿਆ ਬਸ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀ ਸੀ, ਸੋਟੀ ਸੀ, ਕਰਾੜ ਸੀ, ਮੈਨੂੰ ਤਾਂ ਸਿਰ 'ਚ ਹੀ ਮਾਰੀ ਗਿਆ। ਹੈਗੇ ਪ੍ਰੂਫ ਵੀਰੇ ਸਾਰੇ, ਫੋਟੋਆਂ ਸਾਰਾ ਕੁਛ ਆ ਮੇਰੇ ਕੋਲ। ਬਸ ਅਸੀਂ ਰੋਕਦੇ ਸੀਗੇ, ਉਹ ਰੁਕਦਾ ਨਹੀਂ ਸੀ ਵੀਰੇ, ਬਸ ਇਹੀ ਗੱਲ ਸੀਗੀ। ਸੱਟ ਤਾਂ ਸਾਰੇ ਕਿਤੇ ਵੀਰੇ, ਸਿਰ 'ਚ ਆ, ਬਾਂਹ 'ਤੇ ਆ ਦੋ ਥਾਵੀਂ, ਹੋਰ ਸਾਰੇ ਕਿਤੇ ਸੱਟਾਂ ਤਾਂ ਗੁੱਝੀਆਂ। ਬਸ ਇਹੀ ਕਹਿ ਜਿਵੇਂ ਸਾਡੇ ਨਾਲ ਉਹ ਕਰੀਏ ਵੀਰੇ, ਸਾਨੂੰ ਉਹੀ ਹਿਸਾਬ ਮਿਲਣਾ ਚਾਹੀਦਾ।
ਮਨਪ੍ਰੀਤ ਕੌਰ ਜੀ। ਇਹ ਜੀ ਮ, ਇਹ ਗੈਰ ਜਨਾਨੀਆਂ ਮਗਰ ਫਿਰਦਾ ਸੀ। ਤਿੰਨ ਚਾਰ ਵਾਰੀ ਅਸੀਂ ਇਹਦਾ ਪਹਿਲਾਂ ਰੌਲਾ ਨਿਬੇੜਿਆ। ਦੋ ਤਿੰਨ ਜਨਾਨੀਆਂ ਨੂੰ ਅਸੀਂ ਘਰੇ ਜਾ ਕੇ ਵੀ ਸਮਝਾਇਆ ਵੀ ਸਾਡਾ ਘਰ ਪੱਟਿਆ ਜਾਊ, ਤੁਸੀਂ ਹਟ ਜਾਓ, ਹਟ ਜਾਓ, ਪਰ ਉਹ ਹਟੀਆਂ ਨਹੀਂ ਹੈਗੀਆਂ। ਸਾਡੇ ਕੋਲ ਸਾਰੇ ਪ੍ਰੂਫ ਆ, ਫੋਟੋਆਂ ਨੇਗੀਆਂ। ਇਹ ਰੋਕਦੀ ਸੀ, ਇਸ ਕਰਕੇ ਇਹਦੀ ਉਹਨੇ ਕੁੱਟਮਾਰ ਕੀਤੀ। ਇਹ ਕਹਿੰਦਾ ਫੁੱਫੜ ਹੈਗਾ, ਮਤਲਬ ਉਹ ਕਹਿੰਦਾ ਵੀ ਤੂੰ ਇਹਨੂੰ ਮਾਰ ਦੇ, ਮੈਂ ਬੈਠਾ ਤੈਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ। ਉਹਦੇ ਪੈਰੋਂ ਇਹ ਸਾਰਾ ਕੁਛ ਹੋਇਆ। ਕੁਛ ਆਹ ਚਾਰ ਜਨਾਨੀਆਂ ਨੇ ਕਈ ਰੌਲੇ ਨਿਬੇੜੇ ਅਸੀਂ ਇਹਨਾਂ ਦੇ ਪਹਿਲਾਂ, ਅਤੇ ਉਹ ਹਟਿਆ ਨਹੀਂ। ਇਹ ਇਹ ਕਹਿਣ ਰੋਕਣੋਂ ਨਹੀਂ ਹਟੀ, ਉਹ ਤੀਵੀਆਂ ਕੋਲੋਂ ਜਾਣੋਂ ਨਹੀਂ ਹਟਿਆ। ਆਹ ਕੰਮ ਕਾਂਡ ਕਰਤਾ ਉਹਨੇ। ਫਿਰ ਕੁੱਟਮਾਰ ਤਾਂ ਜੀ ਇਹਦੀ ਬਹੁਤ ਬੇਰਹਿਮੀ ਨਾਲ ਕੀਤੀ ਉਹਨੇ। ਮਤਲਬ ਅੱਸੀ ਨੱਬੇ ਟਾਂਕੇ ਲੱਗੇ ਇਹਦੇ ਸਿਰ ਦੇ ਵਿੱਚ, ਮੋਢੇ ਮੋਢਾ ਵੀ ਟੁੱਟ ਗਿਆ, ਆਹ ਬਾਂਹ ਵੀ ਟੁੱਟ ਗਈ ਅਤੇ ਮਤਲਬ ਪਿੰਡੇ 'ਤੇ ਤਾਂ ਸਾਰੇ ਤੇ ਨਿਸ਼ਾਨ ਆਗੇ। ਨੱਬੇ ਟਾਂਕੇ ਲੱਗੇ ਜੀ। ਇਹ ਇਹਦੇ ਘਰ ਵਾਲਾ ਜੀ ਸਰਪੰਚ ਹੈਗਾ। ਇਹਦੇ ਸਾਡੇ, ਮੈਂ ਇਹਦੀ ਭੈਣ ਆ ਜੀ, ਸਾਡੇ ਮਾਂ ਪਿਓ ਵੀ ਹੈ ਨਹੀਂ ਗੇ ਅਤੇ ਨਾਨਾ ਨਾਨੀ ਨੇ ਵਿਆਹ ਕੀਤਾ ਸੀ। ਮਤਲਬ ਇਕੱਲੀ ਜੀ ਤਕਾ ਲੈਂਦਾ ਉਹ, ਜਦੋਂ ਵੀ ਉਹਨੂੰ ਉਹ ਲੋਟ ਲੱਗਦਾ ਇਕੱਲੀ ਤਕਾਉਂਦਾ ਉਹ। ਪਰ ਸਾਨੂੰ ਅਸੀਂ ਤਾਂ ਇਹਦੇ ਮਗਰ ਹੈਗੇ ਹਾਂ, ਮਾਸੀਆਂ ਹੈਗੀਆਂ ਮੇਰੀਆਂ, ਮੈਂ ਇਹਦੀ ਭੈਣ ਆਗੀ, ਅਸੀਂ ਤਾਂ ਹੈਗਾ ਪਰਿਵਾਰ। ਉਹ ਐਂ ਤਕਾਉਂਦਾ ਵੀ ਇਹਦੇ ਕਿਹੜਾ ਕੋਈ ਹੈਗਾ ਗਾ। ਉਹ ਫੁੱਫੜ ਨੂੰ ਵੀ ਆਈਆਂ ਵੀ ਇਹਦੇ ਕਿਹੜਾ ਕੋਈ ਹੈਗਾ, ਵੀ ਕੀ ਕਰ ਲੈਣਗੇ।
ਇਹ ਇਹਦੇ ਘਰ ਵਾਲਾ ਜਸਵੰਤ ਸਿੰਘ ਜੀ ਮੌਜੂਦਾ ਸਰਪੰਚ ਹੈਗਾ, ਉਹਨੂੰ ਐ ਵੀ ਮੇਰਾ ਕਿਹੜਾ ਕੋਈ ਕੁਛ ਕਰ ਲੂਗਾ, ਮਤਲਬ ਉਹ ਇਹਨੂੰ ਮਾਰ ਮਾਰਨ ਤੱਕ ਹੋ ਗਿਆ, ਇਹਨੂੰ ਮਾਰ ਕੇ ਸਿੱਟ ਗਿਆ ਸੀ ਅੱਡੇ 'ਤੇ। ਉਹ ਤਾਂ ਉਹ ਤਾਂ ਅਸੀਂ ਚੱਕ ਲਿਆ ਕੇ ਇਹਦੀ ਇੰਨੀ ਕੁ ਬਚਤ ਰਹਿ ਗਈ। ਮਨਪ੍ਰੀਤ ਕੌਰ।
ਰਣਵੀਰ ਸਿੰਘ ਹੈ ਜੀ। ਅਸਲ ਵਿੱਚ ਇਹ ਤਾਂ ਝਗੜਾ ਚੱਲਦਾ ਹੁੰਦਾ ਸੀਗਾ ਮਾੜਾ ਮੋਟਾ ਪਹਿਲਾਂ। ਅਸੀਂ ਇਹ ਤੋਂ ਬਾਅਦ ਲੜਦਾ ਸੀਗਾ, ਜਦੋਂ ਅਸੀਂ ਨਸ਼ਾ ਛੁਡਾਊ ਕੇਂਦਰ 'ਚ ਛੱਡਤਾ। ਇਹ ਤੋਂ ਬਾਅਦ ਮੇਰਾ ਫੁੱਫੜ ਆ ਇੱਕ ਬੂਟਰਾਂ ਤੋਂ, ਉਹਨੇ ਛੁਡਾਤਾ। ਉਹ ਉਹਨੂੰ ਸਹਿ ਦਿੰਦਾ ਰਹਿੰਦਾ, ਉਹਦੇ ਕਰਕੇ ਇਹਨੇ ਫਿਰ ਉਸ ਦਿਨ ਰੋਟੀ ਲੈ ਕੇ ਆਉਂਦੀ ਸੀ ਮੇਰੀ ਮਾਤਾ ਮੇਰੀ ਦੁਕਾਨ 'ਤੇ, ਮੇਰੀ ਦੁਕਾਨ ਆ ਪੱਖੋ ਕੈਂਚੀਆਂ। ਰਸਤੇ ਵਿੱਚ ਫਿਰ ਉਹਨੇ ਉਹ ਕੀਤਾ, ਕੁੱਟਿਆ। ਬਹੁਤ ਕੁੱਟਮਾਰ ਹੋਈ ਆ, ਅੱਸੀ ਪਚਾਸੀ ਟਾਂਕੇ ਲੱਗੇ ਇਕੱਲੇ ਸਿਰ ਸਿਰ ਦੇ ਵਿੱਚ। ਨਹੀਂ, ਇੱਦਾਂ ਅਕਸਰ ਹੀ ਸੀਗਾ ਵੀ ਲੜਦੇ ਰਹਿੰਦੇ ਸੀ ਅੱਗੇ, ਪਰ ਕੁੱਟਮਾਰ ਨਹੀਂ ਸੀ ਕੀਤੀ, ਇਹ ਤਾਂ ਸਹਿਤ ਹੀ ਕਰਦਾ ਰਹਿੰਦਾ।
ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕਹਿਣਾ ਚਾਹੁੰਦੇ ਸਰ?
ਸਾਨੂੰ ਪਤਾ ਲੱਗਿਆ ਸੀ ਕਿ ਅ, ਸੰਤਪੁਰਾ ਕੋਠੇ ਇੱਕ ਅ, ਲੜਾਈ ਹੋਈ ਸੀ, ਜਿਸ ਵਿੱਚ ਅ, ਜਸਵੰਤ ਸਿੰਘ ਨੇ ਆਪਣੀ ਵਾਈਫ ਰਾਜਵਿੰਦਰ ਕੌਰ ਦੇ ਸੱਟਾਂ ਮਾਰੀਆਂ ਸਨ, ਜਿਸ ਸੰਬੰਧੀ ਰਾਜਵਿੰਦਰ ਕੌਰ ਸਿਵਲ ਹਸਪਤਾਲ ਤ- ਤਪਾ ਵਿਖੇ ਦਾਖਲ ਹੋਈ ਸੀ, ਜਿੱਥੋਂ ਰੁਕਾ ਮਸੂਲ ਹੋਣ ਪਰ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ। ਐਫ ਆਈ ਆਰ ਜਸਵੰਤ ਸਿੰਘ ਤੇ ਰਛਪਾਲ ਸਿੰਘ ਦੋ ਬੰਦਿਆਂ ਦੇ ਖਿਲਾਫ ਹੈਗੀ ਹੈ ਤੇ ਅਰੈਸਟ ਕਰਨੀ ਹਜੇ ਬਾਕੀ ਹੈ। ਬਿਲਕੁਲ ਜਾਂਚ ਚੱਲ ਰਹੀ ਹੈ ਜੀ।